ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਰਾਓ, ਸਭ ਠੀਕ ਠਾਕ ਹੋਵੇ? ਮਹਾਰਾਜ ਚੜ੍ਹਦੀ ਕਲਾ ਰੱਖੇ। ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਸਿੱਧੂ। ਆਜੋ ਆਪਾਂ ਕਰਦੇ ਹਾਂ ਗੱਲਬਾਤ। ਜਿਹੜਾ ਮੁਹਾਲੀ ਦੇ ਵਿੱਚ ਕਤਲ ਹੋਇਆ ਦੋ ਬੱਚਿਆਂ ਦਾ, 17, 18, 18 ਸਾਲ ਦੇ, ਮੇਰਾ ਖਿਆਲ, ਮੈਂ ਨਾ, ਸੌਰੀ, 17 ਨਹੀਂ, 15-15 ਸਾਲ ਦੇ ਦੱਸਦੇ ਬੱਚੇ ਨੇ ਕਿ ਜਿਹੜੇ ਭਈਆਂ ਨੇ ਕਤਲ ਕਰ ਦਿੱਤਾ ਤੇ ਕਤਲ ਵੀ ਏਡੀ ਭੈੜੀ ਹਾਲਾਤ ਨਾਲ ਕੀਤਾ, ਕਿਰਚਾਂ ਨਾਲ। ਵੀ ਇੱਕ ਜਿਹੜਾ ਇੱਕ ਦੀ ਵੀ, ਦੂਜੇ ਦੀ ਵੀ, ਇੱਕ ਦੀ ਤਾਂ ਮੌਤ ਹੋ ਗਈ ਤੇ ਜਿਹੜੀ ਦੂਜੇ ਦੀ ਵੀ ਸਥਿਤੀ ਦੱਸਦੇ ਆ ਬਹੁਤ ਖਰਾਬ ਹੈ। ਤਾਂ ਉਹ ਲਾਸ਼ ਜਿਹੜੀ ਉਹਨਾਂ ਦੀ ਸੀ, ਪਰਿਵਾਰ ਰੱਖ ਕੇ ਤੇ ਬੈਠਾ ਹੈ ਆਪਣੇ ਵਿਚਾਲੇ ਚੌਂਕ ਦੇ ਮੁਹਾਲੀ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ ਜਿਹੜੀ ਇਹ ਹਾਲਾਤ ਹੋਏ ਪਏ ਨੇ, ਕਿਉਂਕਿ ਜਦੋਂ ਮੁਹਾਲੀ ਧਰਨਾ ਲੱਗਾ ਆਪਣਾ ਤੇ ਉੱਥੇ ਅਸੀਂ ਮਹੀਨਾ ਡੇਢ ਮਹੀਨਾ ਰਹੇ ਤੇ ਅਸੀਂ ਜੋ ਕੁਝ ਵੇਖ ਕੇ ਆਏ ਮੁਹਾਲੀ, ਉਹ ਮੈਂ ਤੁਹਾਨੂੰ ਦੱਸਦਾ, ਉਹ ਗੱਲਬਾਤ ਕਰਦੇ ਹਾਂ ਆਪਾਂ। ਮੈਂ ਤਾਂ ਵੇਖ ਕੇ ਉਦੋਂ ਹੈਰਾਨ ਹੋ ਗਿਆ ਮੁਹਾਲੀ ਦੇ ਹਾਲਾਤ, ਵੀ ਸਾਡਾ ਜਿਹੜਾ ਪੰਜਾਬ ਹੈ, ਸਮਾਜ ਇਹ ਪਤਾ ਨਹੀਂ ਤੁਰ ਕਿਹੜੇ ਪਾਸੇ ਨੂੰ ਪਿਆ। ਖਾਸ ਕਰਕੇ ਸਾਡੇ ਕੁੜੀਆਂ, ਤੁਸੀਂ ਦੂਜੀ ਹੋਰ ਤਾਂ ਗੱਲਬਾਤ ਛੱਡੋ, ਮੈਂ ਤੁਹਾਨੂੰ ਕੁੜੀਆਂ ਦੀ ਸਟੋਰੀ ਉੱਥੇ ਸੁਣਾਉਣਾ। ਮੈਂ ਜਿਹੜੀ ਅੱਖੀਂ ਵੇਖ ਕੇ ਆਇਆ, ਮੈਂ ਜਿਹੜੀ ਅੱਖੀਂ ਵੇਖੀ ਏ, ਮੈਂ ਤੁਹਾਨੂੰ ਉਹ ਚੀਜ਼ ਦਿਖਾਉਣਾ, ਉਹ ਨਾ, ਸੌਰੀ, ਉਹ ਚੀਜ਼ ਮੈਂ ਗੱਲਬਾਤ ਕਰਦੇ ਹਾਂ। ਵੀ ਇਹ ਲੱਖਾ ਹੁਣ ਇਹ ਗੱਲਾਂ ਦਾ ਵੀ ਬੜੇ ਚਿਰ ਦਾ ਰੌਲਾ ਪਾਉਂਦਾ ਵੀ ਭਈਏ ਪੰਜਾਬ ਦੇ ਵਿੱਚ ਭਈਏ ਗੰਦ ਪੈਂਦਾ ਇਹਨਾਂ, ਭਈਏ ਵੋਟਾਂ ਬਣਾਉਂਦੇ ਨੇ, ਭਈਏ ਇੱਧਰ, ਭਈਏ ਮਤਲਬ ਮੰਤਰੀ, ਐਮਐਲਏ, ਸਰਪੰਚ ਬਣਨਗੇ। ਸਰਪੰਚ ਤਾਂ ਬਣ ਗਏ, ਬਿਲਕੁਲ ਬਣ ਗਏ ਲੱਖੇ, ਉਹ ਤਾਂ ਬਾਈ ਬਣ ਗਏ, ਉਹਦਾ ਕੋਈ ਝੂਠ ਵਾਲੀ ਗੱਲ ਨਹੀਂ। ਦੂਜੀ ਲੱਖੇ ਵੀਰ, ਮੈਂ ਤੈਨੂੰ ਗੱਲ ਇੱਕ ਦੱਸਦਾ ਜਿਹੜੀ ਆਪਾਂ ਗੱਲ ਕਰਦੇ ਹਾਂ। ਮੈਂ ਜਿਹੜੀ ਚੀਜ਼ ਮੁਹਾਲੀ 'ਚ ਵੇਖ ਕੇ ਆਇਆ, ਮੁਹਾਲੀ ਦੇ ਵਿੱਚ ਬਾਈ ਜੀ, ਆਪਾਂ ਨਿਕਲਣ ਦੀ ਗੱਲ ਕਰਦੇ ਹਾਂ, ਆਹ ਜਿਹੜੇ ਕੁੜੀਆਂ ਟੈਟੂ ਬਣਾਉਂਦੀਆਂ ਨੇ, ਜਿਹਨੂੰ ਟੈਟੂ ਸੱਦਦੇ ਨੇ, ਸਾਰਾ ਮੂੰਹ ਸਿਰ ਹੀ ਕਾਲਾ ਕਰਾ ਲੈਂਦੇ ਨੇ, ਬਾਹਾਂ ਤੇ, ਮਤਲਬ ਹੱਥਾਂ ਤੇ, ਢਿੱਡ ਤੇ, ਧੁੰਨੀ ਤੇ, ਥੱਲੇ ਨਲਾਂ 'ਚ, ਪਿੱਛੇ ਚਿੱਤੜਾਂ ਤੇ, ਇਵੇਂ ਕਰਕੇ ਮਤਲਬ ਬਣਾਉਂਦੇ ਨੇ। ਬਾਈ, ਇਹ ਮੈਂ ਸਾਰੇ ਭਈਏ ਵੇਖ ਕੇ ਆਇਆ ਬਣਾਉਂਦੇ। ਮੁਹਾਲੀ ਦੇ ਵਿੱਚ ਮੈਂ ਇਹ ਭਈਏ ਵੇਖ ਕੇ ਆਇਆ ਬਣਾਉਂਦੇ ਕਿ ਜਿੱਥੇ ਇਹ ਜਿਹੜੀਆਂ ਸਾਡੀਆਂ ਜਿਹੜੀਆਂ ਕੁੜੀਆਂ ਨੇ, ਕੁੜੀਆਂ ਇਹ ਸਾਰੇ ਉਹ ਭਈਆਂ ਤੋਂ ਬਣਾਉਂਦੀਆਂ ਨੇ। ਜੇ ਨਹੀਂ ਤਾਂ ਤੁਸੀਂ ਜਾ ਕੇ ਵੇਖ ਸਕਦੇ ਜੇ। ਤੇ ਸਾਨੂੰ ਤੁਸੀਂ ਦੱਸ ਦਿਓ ਵੀ ਕੋਈ ਭਈਆ ਨਹੀਂ ਆਪਣੇ ਪੰਜਾਬੀ ਤੋਂ, ਕੋਈ ਭਈਆ ਨਹੀਂ ਆਪਣੇ ਪੰਜਾਬੀ ਤੋਂ ਕੋਈ ਵੀ ਚੀਜ਼ ਬਣਾਉਂਦੀ ਵੀ ਤੇ ਵਿਖਾ ਦਿਆ ਜੀ। ਇਹ ਸਾਰੀਆਂ ਆਪਣੇ ਜਿੰਨੀਆਂ ਪੰਜਾਬਣ ਕੁੜੀਆਂ ਨੇ, ਲੱਤਾਂ ਚੁੱਕ ਕੇ, ਲੱਤਾਂ ਤੋਂ ਚੁੱਕ ਕੇ ਤੇ ਗੋਡੇ ਗਿੱਟਿਆਂ ਤੱਕ, ਪੱਟਾਂ ਤੱਕ ਮਹਿੰਦੀ ਭਈਆਂ ਤੋਂ ਲਵਾ ਕੇ ਆਉਂਦੀਆਂ ਨੇ।
ਸੁਣ ਲਈ ਗੱਲ? ਇੱਕ ਹੋਰ ਉੱਥੇ ਚੀਜ਼ ਅਸਾਂ ਵੇਖੀ, ਉਹ ਵੇਖਣ ਨੂੰ ਇਹੀ ਲੱਗਦਾ ਜਿਵੇਂ ਸਾੜੀ ਹੁੰਦੀ, ਤੇ ਉਹ ਪਾਉਂਦੀਆਂ ਨੇ ਸਾੜੀ ਵਾਲੀ, ਉਹ ਪਾਉਂਦੀਆਂ ਨਿੱਕਾ ਜਿਹਾ ਝੱਗਾ ਜਿਹਾ, ਉਹ ਇੱਥੋਂ ਰੱਖ ਕੇ ਆਹ ਸਾਰਾ ਉਹ ਭਈਏ ਨੇ, ਅਸੀਂ ਅੱਖੀਂ ਬਾਈ ਵੇਖ ਕੇ ਆਏ ਆਂ। ਆਹ ਜੋ ਜਨਾਨੀਆਂ ਪਾਉਂਦੀਆਂ ਨੇ, ਆਪਦੀ ਸ਼ਮੀਜ਼ ਪਾਉਂਦੀਆਂ ਨੇ, ਕੀ ਪਾਉਂਦੀਆਂ ਨੇ ਛਾਤੀ ਤੇ, ਇੱਥੋਂ ਰੱਖ ਕੇ ਤੇ ਆਹ ਸਾਰੀ ਕੰਡ ਸ਼ਰੇਆਮ ਭਈਏ ਨੇ ਬਣਾਈ ਸੀ। ਅਸੀਂ ਅੱਖੀਂ ਵੇਖ ਕੇ ਆਏ ਆਂ ਇਹ ਉੱਥੇ ਮੁਹਾਲੀ। ਤੇ ਆਪਾਂ ਇਹ ਗੱਲਾਂ ਨੇ ਵੀ ਇਹ ਭਈਏ ਕਤਲ ਨਾ ਕਰਨਗੇ ਤੇ ਹੋਰ ਕੀ ਹੋਵੇਗਾ? ਆ ਬਾਕੀ ਪਿੱਛੋਂ ਤੁਸੀਂ ਇੱਕ ਵੀਡੀਓ ਵੇਖੀ, ਆਪਣੇ ਪੰਜਾਬ ਦੀ ਕੁੜੀ, ਉਹ ਆਂਹਦੀ ਸੀ ਮੈਂ ਡਾਂਸ ਬਣਨਾ ਚਾਹੁੰਦੀ ਹਾਂ ਤੇ ਮੇਰਾ ਮਾਂ ਪਿਓ ਮੈਨੂੰ ਡਾਂਸ ਨਹੀਂ ਸਿੱਖਣ ਦਿੰਦਾ। ਤੇ ਉੱਥੋਂ ਦੀ ਭਈਆਣੀ ਵੇਖੋ ਉਹਦਾ ਕਿੱਡਾ ਦਿਲ ਵਧਿਆ। ਯੂਪੀ ਬਿਹਾਰ ਦੀ ਭਈਆਣੀ ਤੇ ਪੰਜਾਬ ਦੇ ਵਿੱਚ ਰਵੇ ਤੇ ਪੰਜਾਬ ਦੇ ਵਿੱਚੋਂ ਵਰਗਲਾ ਕੇ ਕੁੜੀਆਂ ਨੂੰ ਉੱਥੇ ਬਿਹਾਰ ਦੇ ਵਿੱਚ ਲਿਜਾ ਕੇ ਤੇ ਉੱਥੇ ਡਾਂਸ ਦਾ ਕੋਰਸ ਕਰਾਉਂਦੀ। ਉੱਥੇ ਉਹ ਕੁੜੀ ਨੇ ਦੱਸਿਆ ਵੀ ਸਾਡੇ ਤੋਂ, ਮੇਰੇ ਤੋਂ ਉੱਥੇ ਗਲਤ ਕੰਮ ਕਰਾਉਂਦੇ, ਆਪਣਾ ਕਰਾਊ ਸੀ। ਹੋਰ ਵੀ ਉੱਥੇ ਕੁੜੀਆਂ ਹੈਗੀਆਂ ਨੇ ਜਿਹੜੀਆਂ ਪੰਜਾਬ ਦੀਆਂ, ਉੱਥੇ ਉਹ ਭਈਆਣੀ ਲਿਜਾ ਕੇ ਤੇ ਉੱਥੇ ਗਲਤ ਕੰਮ ਕਰਾਉਂਦੀ। ਤੁਸੀਂ ਇਹ ਦੇਖੋ, ਹੌਸਲੇ ਕਿੰਨੇ ਭਈਆਂ ਦੇ ਵੱਧ ਗਏ ਨੇ। ਤੁਸੀਂ ਇਹ ਦੇਖੋ, ਤੇ ਜੇ ਕੋਈ ਆਪਣਾ ਪੰਜਾਬ ਦੇ ਵਿੱਚ, ਬਿਹਾਰ ਦੇ ਵਿੱਚ ਰਹਿੰਦਾ ਨਾ, ਅਸੀਂ ਗੱਡੀਆਂ ਲੈ ਕੇ ਜਾਂਦੇ ਰਹੇ, ਜੇ ਕੋਈ ਆਪਣਾ ਬਿਹਾਰ ਦੇ ਵਿੱਚ ਰਹਿੰਦਾ ਬੰਦਾ ਉੱਧਰ ਕੋਈ ਜ਼ਿਮੀਂਦਾਰ ਪੰਜਾਬੀ, ਤਾਂ ਸਵਾਲ ਨਹੀਂ ਪੈਦਾ ਹੁੰਦਾ ਜਿਵੇਂ ਇੱਧਰ ਇਹ ਕਰਦੇ ਪਏ ਨੇ, ਆਪਣਾ ਉੱਧਰ ਪੰਜਾਬੀ ਕਰ ਜੇ ਕੋਈ, ਇਹ ਕਰਨ ਹੀ ਨਹੀਂ ਦਿੰਦੇ, ਜੁੜ ਕੇ ਜਾ ਕੇ ਕਿਰਚਾਂ ਨਾਲ ਮਾਰ ਦੇਣਗੇ। ਆ ਪਿੱਛੇ ਬਟਾਲੇ ਕਿਵੇਂ ਹੋਈ ਸੀ, ਬਟਾਲੇ ਸਰਦਾਰ ਬੰਦਾ, ਉਹਦੀ ਪੱਗ ਲਾਹੀ ਇਹਨਾਂ ਨੇ ਤੇ ਕਿਰਚਾਂ ਹੱਥ ਦੇ ਵਿੱਚ, ਤੇ ਉਹ ਇੱਕ ਹੋਰ ਜ਼ਿਮੀਂਦਾਰ ਆਪਣਾ ਆਇਆ ਕੋਈ ਚੰਗਾ ਜੁਰਤ ਵਾਲਾ ਬੰਦਾ, ਉਹਨੇ ਵੇਖ ਲਿਆ, ਉਹਨੇ ਕਿਹਾ ਵੀ ਤੁਸੀਂ ਸਰਦਾਰ ਦੀ ਪੱਗ ਲਾਹੀ ਤੇ ਕਿਰਚਾਂ ਹੱਥ 'ਚ, ਤੇ ਘੱਟ ਤੋਂ ਘੱਟ 25-30 ਭਈਏ ਬਟਾਲੇ ਮੰਡੀ ਦੇ ਵਿੱਚ, ਉਹਨੇ ਲਾਈਵ ਵੀਡੀਓ ਪਾਈ ਸੀ। ਤੇ ਇਹ ਆਪਣੇ ਲੋਕ ਐਡੇ ਖਸ਼ਕ ਗਏ ਨੇ, ਇੰਨੇ ਖਸ਼ਕ ਗਏ ਨੇ, ਭਈਆਂ ਨੂੰ ਜੇ ਮੱਝ ਚੋਣੀ ਭਈਏ, ਜੇ ਕੋਈ ਕੰਮ ਕਰਨਾ ਭਈਏ, ਆਪਣੇ ਲੋਕਾਂ ਦੇ ਹੱਥ ਟੁੱਟ ਗਏ ਨੇ। ਤੁਸੀਂ ਇਹ ਦੇਖਿਆ ਜੇ 2-4 ਸਾਲਾਂ ਦੇ ਵਿੱਚ ਵਿੱਚ ਸਰਦਾਰ ਜੀ, ਪੰਜਾਬੀਆਂ ਦੀਆਂ ਕੁੜੀਆਂ ਨਾਲ ਭਈਏ ਵਿਆਹ ਕਰਾਉਣਗੇ, ਜੇ ਨਾ ਕਰਾਉਣ ਤਾਂ ਮੈਨੂੰ ਨੀਵੀਂ ਥਾਂ ਬਹਾਲੀ। ਮੁਹਾਲੀ ਦੇ ਵਿੱਚ ਮੇਰੇ ਕੋਲ ਜੋ ਕੁੜੀ ਦੇ, ਮੁੰਡੇ ਦਾ ਆਪਣਾ, ਉਹ ਕੁੜੀ ਦੇ ਪਿਓ ਦਾ ਨੰਬਰ ਹੈਗਾ, ਮਾਂ ਦਾ, ਪਿਓ ਦਾ, ਸਾਡੇ ਕੋਲ ਉੱਥੇ ਆ ਕੇ ਰੋਏ ਸੀ ਉਹ। ਅਸੀਂ ਉੱਥੇ ਗਏ, ਉਹ ਪੰਜਾਬੀ ਦੀ ਕੁੜੀ ਭਈਆ ਵੇਰ ਕੇ ਧੱਕੇ ਨਾਲ ਰੱਖੀ ਬੈਠਾ ਉੱਥੇ ਮੁਹਾਲੀ, ਵੇਰ ਕੇ ਧੱਕੇ ਨਾਲ। ਤੇ ਅਸੀਂ ਉੱਥੇ ਗਏ, ਜਾ ਕੇ ਜਦੋਂ ਵੇਖਿਆ, ਉਹ ਤਾਂ ਪਹਿਲੋਂ ਉਹਨੇ 7-8 ਮਹੀਨੇ ਕੋਈ ਕਾਗਜ਼ੀ ਕਾਰਵਾਈ ਨਹੀਂ, ਕੋਈ ਕੁਛ ਨਹੀਂ। ਜਦੋਂ ਉਹਨੂੰ ਦੱਸਿਆ ਵੀ ਹੁਣ ਇੱਥੇ ਧਰਨਾ ਲੱਗ ਗਿਆ, ਨਿਹੰਗ ਸਿੰਘ ਆ ਗਏ ਨੇ, ਉਦੋਂ ਉਹਨੇ ਜਾ ਕੇ ਕੋਰਟ ਮੈਰਿਜ ਕਰਾਈ ਮੁਹਾਲੀ ਦੇ ਵਿੱਚ। ਅਸੀਂ ਖੁਦ ਉਹ ਕੇਸ ਦੇ ਵਿੱਚ ਮੁਹਾਲੀ ਗਏ ਸਾਂ। ਜਦੋਂ ਅਸੀਂ ਉਹ ਕੋਰਟ ਮੈਰਿਜ ਦੇ ਕਾਗਜ਼ ਵੇਖੇ, ਫਿਰ ਅਸੀਂ ਚੁੱਪ ਕਰਕੇ ਆ ਗਏ ਵੀ ਇੱਥੇ ਤੇ ਕੋਈ ਕਾਰਵਾਈ ਨਹੀਂ ਹੋਣੀ ਕੋਈ ਵੀ। ਅਸੀਂ ਖੁਦ ਗਏ ਸਾਂ, ਮੈਂ ਆਪ ਗਿਆ ਨਾਲ ਉੱਥੇ। ਹੋਰ ਦੱਸੋ, ਇੰਨਾ ਬੇੜਾ ਗਰਕਣ ਤੇ ਆ ਗਿਆ। ਆ ਪਿੱਛੇ ਇੱਕ ਤੁਸੀਂ, ਮੇਰਾ ਲੁਧਿਆਣੇ ਦੇ ਕੋਲ ਹੀ ਪਿੰਡ ਹੈ ਕੋਈ, ਜਿਹੜੀ ਪੰਜਾਬਣ ਮਾਰੀ ਵੱਢੀ ਭਈਏ ਨੇ। ਵੀ ਕਿੰਨੇ ਚਿਰ ਤੋਂ ਰਿਲੇਸ਼ਨ ਸੀ ਤੇ ਉਹਨੇ ਉਹਨੂੰ ਸੱਦਿਆ ਨਹੀਂ ਤੇ ਉਹਨੇ ਸੱਦ ਕੇ ਤੇ ਬਾਹਰ ਵੱਢੀ। ਮੈਨੂੰ ਅੱਜ ਤੱਕ ਕੋਈ ਭਈਆ ਨਹੀਂ ਵਿਖਾ ਦਿਓ ਕੋਈ ਆਪਣੇ ਪੰਜਾਬੀ ਬੰਦੇ ਨਾਲ ਜਾਂਦੀ ਹੋਵੇ, ਮੈਨੂੰ ਕੋਈ ਇੱਕ ਵੀ ਵਿਖਾ ਦਿਓ। ਆਪਣੇ ਕੋਲ ਭਈਏ ਬੈਠੇ ਨਾ ਪਿੰਡਾਂ ਦੇ ਵਿੱਚ, ਮੈਨੂੰ ਇੱਕ ਵੀ ਵਿਖਾ ਦਿਓ ਭਈਆ ਨਹੀਂ ਕੋਈ। ਤੇ ਆਪਣੇ ਪੰਜਾਬ ਦੀਆਂ ਕੁੜੀਆਂ ਦਾ ਐਡਾ ਜਨਾਨੀਆਂ ਦਾ ਬੇੜਾ ਗਰਕ ਗਿਆ, ਭਈਆਂ ਦੇ ਮਗਰ ਧੱਕੇ ਖਾਂਦੀਆਂ ਫਿਰਦੀਆਂ। ਮੁਹਾਲੀ ਸ਼ਰੇਆਮ ਏ, ਸ਼ਰੇਆਮ ਮੁਹਾਲੀ ਚੰਡੀਗੜ੍ਹ ਸ਼ਰੇਆਮ ਕੰਮ ਚੱਲਦਾ ਪਿਆ। ਜਿੰਨੀਆਂ ਦੁਕਾਨਾਂ ਨੇ ਇਹਨਾਂ ਕੰਮਾਂ ਵਾਲੀਆਂ, ਸਾਰੀਆਂ ਭਈਆਂ ਦੀਆਂ ਨੇ ਉੱਥੇ। ਕਦੇ ਤੁਸੀਂ ਇਨਕੁਆਇਰੀ ਕਰਕੇ ਵੇਖੋ, ਉੱਥੇ ਪੰਜਾਬੀ ਥੋੜ੍ਹੇ ਨੇ ਆਪਣੇ, ਵੀ ਉੱਥੇ ਪੰਜਾਬੀਆਂ ਦੀ ਆਪਣੇ ਨੇ। ਆਹ ਜਿੰਨੀਆਂ ਜਿਹੜੇ ਮਲੈਸ਼ ਕਰਦੇ ਨੇ, ਜਿਹੜੇ ਉੱਥੇ ਆਹ ਬਣਾਈ ਬੈਠੇ ਨੇ ਮਲੈਸ਼ ਕਰਨ ਵਾਲਾ ਜੁਗਾੜ ਸਾਰਾ, ਇਹ ਟੋਟਲ ਹੀ ਭਈਏ ਨੇ ਉੱਥੇ, ਟੋਟਲ ਭਈਏ ਨੇ ਉੱਥੇ। ਆਹ ਜਿਹੜੀਆਂ ਉੱਥੇ ਜਾ ਕੇ ਤੇ ਜਨਾਨੀਆਂ ਮਲੈਸ਼ ਕਰਾ ਕੇ ਆਉਂਦੀਆਂ ਨੇ ਉੱਥੇ। ਤੇ ਇਹ ਭਈਆਂ ਦੀ ਤੁਸੀਂ ਕਿਸੇ ਜਨਾਨੀ ਨੂੰ ਹੱਥ ਨਹੀਂ ਲਾ ਸਕਦੇ। ਤੁਸੀਂ ਬੰਦੇ ਮਾਰਨ ਦੀ ਗੱਲ ਪਏ ਕਰਦੇ। ਜਿੰਨਾ ਬਾਕੀ ਭੱਠਾ ਬਹਾਤਾ ਆਪਣੇ ਲੀਡਰਾਂ ਨੇ, ਫਿਰ ਸਾਡੇ ਲੋਕ ਗਿਣ ਲੈਣਗੇ, ਯਾਰ ਸਾਡੇ ਬਾਹਰ ਦੇ ਮੁਲਕ ਗਏ ਨੇ ਕੈਨੇਡਾ, ਅਮਰੀਕਾ। ਯਾਰ ਤੁਸੀਂ ਸਾਡੇ ਬੰਦੇ ਨੂੰ ਕੈਨੇਡਾ, ਅਮਰੀਕਾ ਇਹਨਾਂ ਭਈਆਂ ਨਾਲ ਜੋੜਦੇ ਜੇ ਪਏ। ਸਾਡੇ ਬੰਦੇ ਕੈਨੇਡਾ, ਅਮਰੀਕਾ ਜਾਂਦੇ, ਕੈਨੇਡਾ, ਅਮਰੀਕਾ ਜਿਹੜੇ ਉਹ ਦੇਸ਼ ਨੇ, ਐਡੇ ਝੁੱਡੂ ਦੇਸ਼ ਨਹੀਂ ਹੈਗੇ। ਉਹ 100 ਸਾਲ ਅੱਗੇ ਨੇ ਸਾਡੇ ਤੋਂ। ਕਿਉਂ ਅੱਗੇ ਨੇ 100 ਸਾਲ? ਮੁੰਡਾ ਅਸੀਂ ਜੰਮਿਆ, ਪਾਲਿਆ ਅਸੀਂ, ਇੰਜੀਨੀਅਰ ਅਸੀਂ ਬਣਾਇਆ, ਤੇ ਜਦੋਂ ਜਾਣ ਲੱਗਾ ਆਪਦੇ ਹਿੱਸੇ ਦੀ ਜ਼ਮੀਨ ਜਾਇਦਾਦ ਵੀ ਲੈ ਗਿਆ ਉਹ। ਉਹਨਾਂ ਵੀ ਆਪਦੇ ਹਿੱਸੇ ਦੀ ਜ਼ਮੀਨ ਜਾਇਦਾਦ ਵੀ ਲੈ ਕੇ ਆਵੇ। 20 ਤੋਂ 25 ਲੱਖ, 25 ਤੋਂ 30 ਲੱਖ ਰੁਪਇਆ ਲਾ ਕੇ ਸਾਡੇ ਮੁੰਡੇ ਬਾਹਰ ਜਾਂਦੇ ਪਏ ਨੇ, ਮੁੰਡੇ ਕੁੜੀਆਂ ਬਾਹਰ ਦੇ ਮੁਲਕ, ਬਾਹਰ ਦੇ ਦੇਸ਼। ਤੇ ਇਹ ਜਿਹੜੇ ਭਈਏ ਨੇ, ਇਹ 100 ਰੁਪਈਆ ਇਹਨਾਂ ਦੇ ਕੋਲ ਹੋਵੇ ਤੇ ਟ੍ਰੇਨ ਤੇ ਫ੍ਰੀ ਚੜ੍ਹ ਕੇ ਤੇ ਪੰਜਾਬ 'ਚ ਆ ਜਾਂਦੇ ਨੇ। ਤੇ 2 ਸਾਲਾਂ ਬਾਅਦ ਇੱਥੇ ਪਲਾਟ ਲੈ ਗਏ, ਲਾਉਣ ਤੇ ਕਰਜ਼ੇ ਤੇ। ਮੁਹਾਲੀ ਦੇ ਵਿੱਚ ਇਹਨਾਂ ਨੇ ਕਰਜ਼ੇ ਦੇ ਪਲਾਟ, ਕਰਜ਼ੇ ਦੇ ਕੋਠੀਆਂ, ਕਰਜ਼ੇ ਤੇ ਮਸ਼ੀਨਰੀ ਲਈ ਏ, ਸਾਰੀ ਮੁਹਾਲੀ ਇਹਨਾਂ ਨੇ ਘੇਰੀ ਏ, ਮੁਹਾਲੀ ਚੰਡੀਗੜ੍ਹ ਇਹਨਾਂ ਭਈਆਂ ਨੇ। ਤੇ ਸਾਡੇ ਤਾਂ ਇੱਧਰੋਂ ਆਪਦੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਉੱਧਰ ਜਾਂਦੇ ਪਏ ਨੇ, ਤੇ ਇਹ ਉੱਧਰੋਂ ਭੁੱਖੇ ਆਉਂਦੇ ਨੇ ਤੇ ਇੱਧਰ ਪੰਜਾਬ ਦੇ ਵਿੱਚ ਆ ਕੇ ਤੇ ਕੋਠੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤੁਸੀਂ ਇਹ ਲੋਕ ਸਾਡੇ ਕਹਿ ਦੇਣਗੇ, ਯਾਰ ਆਪਣੇ ਨਹੀਂ ਬਾਹਰ ਦੇ ਮੁਲਕ। ਯਾਰ ਜੇ ਆਪਣੇ ਯੂਪੀ 'ਚ ਗਏ ਨੇ, ਆਪਣੇ ਇੱਧਰੋਂ ਜ਼ਮੀਨ ਵੇਚ ਕੇ ਉੱਧਰ ਜਾ ਕੇ ਜ਼ਮੀਨ ਲਈ ਏ, ਪਰ ਆਹ ਗੰਦ ਨਹੀਂ ਪਾਉਂਦੇ ਜਿਹੜਾ ਇਹ ਗੰਦ ਪਾਉਂਦੇ ਪਏ ਨੇ। ਇਹ ਤਾਂ ਹੱਦੋਂ ਜ਼ਿਆਦਾ ਟੱਪ ਗਏ ਨੇ। ਪਹਿਲੋਂ ਤੁਸੀਂ ਵੇਖੋ, ਇਹਨਾਂ ਰੇਹੜੀਆਂ ਲਾਈਆਂ ਨੇ ਮੁਹਾਲੀ। ਉੱਥੇ ਇੱਕ ਕੁੜੀ ਸੀ ਤੇ ਉਹਦੀ ਆਹ ਥੱਲੇ ਵਾਲਾ ਧੜ ਮਾਰਿਆ ਸੀ ਭਈਆ ਵੇਰ ਕੇ, ਉਹਦੀ ਜੂਸ ਦੀ, ਜੂਸ ਜਿਹਾ ਜਿਹੜੇ ਪੀਂਦੇ ਨੇ, ਤੇ ਉਹਦੀ ਦੁਕਾਨ ਸੀ ਜਨਾਨੀ ਦੀ ਆਪਦੀ, ਉਹ ਕੁੜੀ ਦੀ, ਤੇ ਭਈਆ ਵੇਰ ਕੇ ਉਹ ਜੂਸ ਵਾਲੀ ਰੇਹੜੀ ਉਹਦੇ ਬੂਹੇ ਦੇ ਅੱਗੇ ਲਾਵੇ ਰੇਹੜੀ, ਤੇ ਪਾਸੇ ਨਾ ਕਰੇ। ਜਿੰਨੇ ਉੱਥੇ ਆਸੇ ਪਾਸੇ ਵਾਲੇ ਸੀ, ਸਾਰੇ ਮਰੇ ਸੀ। ਤੇ ਉਹ ਕਿਸੇ ਨੇ ਕਿਹਾ ਤੇ ਕੁੜੀ ਉੱਥੇ ਆ ਗਈ ਬਾਬਾ ਰਾਜਾ ਰਾਮ ਕੋਲ, ਵਿਚਾਰੀ ਕਾਰ ਤੇ ਆਈ, ਹੈਂਡੀਕੈਪਡ ਸੀ, ਉਹਨੇ ਦੂਜੇ ਕਾਰ ਦੇ ਸਟੀਅਰਿੰਗ ਬਣਾਇਆ ਸੀ। ਤੇ ਬਾਬਾ ਰਾਜਾ ਰਾਮ ਆਉਂਦਾ ਵੀ ਜਾਓ ਤੁਸੀਂ। ਅਸੀਂ ਉੱਥੇ ਗਏ, ਜਦੋਂ ਅਸੀਂ ਜਾ ਕੇ ਉੱਥੇ ਵੇਖਿਆ ਉੱਥੇ ਆਪਣੇ ਵੀ ਜੁਗਾੜ ਵੀ ਵਾਕਿਆ ਭਈਆ ਉੱਥੇ। ਪਰ ਇੰਨਾ ਵੀ ਜਦੋਂ ਅਸੀਂ ਗਏ ਉੱਥੇ, ਨਿਹੰਗ ਸਿੰਘ ਸੀ ਨਾਲ, ਤੇ ਭਈਆ ਵੇਖ ਕੇ ਤੇ ਉੱਥੋਂ ਫਿਰ ਆਪਦੀ ਰੇਹੜੀ ਤਿੱਤਰ ਕਰ ਗਿਆ। ਤੇ ਜਿਹੜੀ ਸਾਡੀ ਪੰਜਾਬ ਦੀ ਪੁਲਿਸ ਏ ਉੱਥੋਂ ਦੀ, ਉਹ ਪੁਲਿਸ ਉਹ ਭਈਏ ਤੋਂ ਪੈਸੇ ਖਾਂਦੀ ਸੀ। ਪੈਸੇ ਲੈ ਕੇ ਉਹਨੇ ਪਤਾ ਨਹੀਂ ਕਿੰਨੀਆਂ ਦਰਖਾਸਤਾਂ ਜਨਾਨੀ ਨੇ ਦਿੱਤੀਆਂ ਸੀ, ਉਹ ਲੜਕੀ ਨੇ ਕਿੰਨੀਆਂ ਦਰਖਾਸਤਾਂ, ਤੇ ਪੁਲਿਸ ਨੇ ਇੱਕ ਵੀ ਕਾਰਵਾਈ ਨਹੀਂ ਕੀਤੀ, ਰੇਹੜੀ ਪਾਸੇ ਨਹੀਂ ਕਰਾਈ। ਉਹਦੀ ਆਪਦੀ ਜਗ੍ਹਾ ਆਪਦੇ ਨਾਂ ਤੇ ਉਹਦੀ ਵੇਰ ਕੇ ਰੇਹੜੀ ਅੱਗੇ ਲਾਉਣ ਭਈਏ। ਉੱਥੇ ਇੰਨੀ ਗੁੰਡਾਗਰਦੀ ਮੁਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਤੁਹਾਡੀ ਜ਼ਰੂਰਤ ਨਹੀਂ ਹੈਗੀ ਤੁਸੀਂ ਕੋਈ ਕਰ ਜਾਓਗੇ। ਤੇ ਆਪਾਂ ਆਪੇ ਗੱਲ ਤਾਂ ਇਹ ਜਿੰਨੇ ਸ਼ਹਿਰ ਨੇ ਵੱਡੇ, ਲੁਧਿਆਣੇ ਨੇ, ਜਿੰਨੇ ਸ਼ਹਿਰ ਨੇ ਸਾਰੇ, ਇਹ ਤਾਂ ਤੁਸੀਂ ਅਜੇ 2 ਸਾਲਾਂ ਨੂੰ ਵੇਖੋ ਬਣਦਾ ਕੀ। ਆ ਜਾ ਆਪਣਾ ਇੱਧਰ ਬੈਕਵਰਡ ਏਰੀਆ ਪੈ ਜਾਂਦਾ, ਫਿਰੋਜ਼ਪੁਰ, ਜਲਾਲਾਬਾਦ, ਫਾਜ਼ਿਲਕਾ, ਆ ਜਿਹੜੇ ਬੈਕਵਰਡ ਏਰੀਆ ਪੈ ਜਾਂਦਾ, ਜਿਹੜਾ ਪਰਲਾ ਤੁਸੀਂ ਮੁਹਾਲੀ, ਚੰਡੀਗੜ੍ਹ, ਲੁਧਿਆਣਾ, ਜਲੰਧਰ, ਗੁਰਦਾਸਪੁਰ, ਇੱਧਰ ਤਾਂ ਕੁੱਮਾਂ ਲੱਥੀਆਂ ਪਈਆਂ ਨੇ। ਤੁਸੀਂ ਜਾ ਕੇ ਵੇਖੋ, ਘਰਾਂ 'ਚ ਵਾਸੇ ਕਰਕੇ ਬੈਠੇ ਨੇ। ਆ ਪਿੱਛੇ ਇੱਕ ਭਈਏ ਦੀ ਤੁਸੀਂ ਸੁਣੀ ਨਹੀਂ ਸੀ? ਉਹ ਕਹਿੰਦਾ ਸੀ, "ਅਰੇ ਸਰਦਾਰ ਜੀ, ਤੁਮ ਜਾਓ ਬਾਹਰ ਦੇ ਦੇਸ਼, ਪਿੱਛੇ ਬੱਚੇ ਸਾਡੇ ਜੰਮਣਗੇ।" ਭਈਏ ਨੇ, ਉਹਦੀ ਵੀਡੀਓ ਵਾਇਰਲ ਵੀ ਹੋਈ ਸੀ, ਉਹਨੇ ਆਹ ਸੁਣ ਲਓ। ਤੇ ਇੱਕ ਭਈਏ ਚੌਲ ਖਾਣੇ, ਜਿਨ੍ਹਾਂ ਨੂੰ ਅਕਲ ਨਹੀਂ, ਮੌਤ ਨਹੀਂ, ਉਹ ਸਾਨੂੰ ਸਾਡਾ ਵਿਕਾਸ ਕਰਾਉਣਗੇ। ਪਿੱਛੇ ਸਰਪੰਚ ਦੀ ਵੀਡੀਓ ਇੱਕ ਲੱਗਾ ਸੀ ਬਣਨ, ਉਹਨੇ ਪੁੱਛਿਆ ਵੀ ਕੀ ਕਰੇਗਾ? ਕਹਿੰਦਾ, "ਮੈਂ ਬਹੁਤ ਵਿਕਾਸ ਕਰਾਊਂ ਪਿੰਡ ਕਾ, ਗਾਂਵ ਕਾ ਬਹੁਤ।" ਉਹ ਕਾਗਜ਼ ਭਰਨ ਨੂੰ ਤਿਆਰ ਹੋਇਆ ਖੜਾ ਹੈ। ਤੇ ਇੱਕ ਸਰਪੰਚ ਲੋਕਾਂ ਨੇ ਬਣਾ ਵੀ ਦਿੱਤਾ ਪਿੰਡ ਦੇ। ਐਡਾ ਪਿੰਡ, ਐਡਾ ਪਿੰਡ ਗਿਰਿਆ ਪਿੰਡ। ਉਹ ਇਕੱਠੇ ਹੋ ਕੇ ਤੁਸੀਂ ਕੋਈ ਵੀ ਬਣਾ ਦਿਓ, ਗਰੀਬ ਬਣਾ ਦਿਓ, ਇੱਕ ਬਣਾ ਦਿਓ, ਭਈਆ ਦਾ ਨਾ ਬਣਾਓ। ਬੜੀ ਵੱਡੀ ਬੇਸ਼ਰਮੀ ਵਾਲੀ ਗੱਲ ਹੈ, ਭਾਵੇਂ ਉਹ 40 ਸਾਲ ਤੋਂ ਰਹਿੰਦਾ ਹੈ ਤਾਂ ਭਈਆ ਉਹ, ਤੇ ਉਹ ਸਰਪੰਚ ਬਣਾਤਾ ਇਹਨਾਂ ਨੇ। ਇੰਨੇ ਇੰਨੇ ਗਿਰ ਗਏ ਨੇ ਲੋਕ ਆਪਣੇ, ਆਪਣੇ ਦਾ ਬਿਲਕੁਲ ਹੀ ਉਹ ਖਤਮ ਹੋਣ ਤੇ ਧੰਦਾ ਆਇਆ ਪਿਆ ਇਹਦਾ ਸ਼ਰੇਆਮ। ਫੇਰ ਇਹਨਾਂ ਦੇ ਕੋਲੇ ਤੁਸੀਂ ਇਹਨਾਂ ਦੇ ਜਿੱਥੇ ਭਈਏ ਬੈਠੇ ਨੇ, ਇੱਕ ਨਹੀਂ, ਜਿੰਨੇ ਵੀ ਭਈਏ ਬੈਠੇ ਨੇ, ਇਹਨਾਂ ਤੁਸੀਂ ਅੰਦਰ ਜਾ ਕੇ ਤਲਾਸ਼ੀ ਕਰੋ, ਇਹਨਾਂ ਦੇ ਅੰਦਰਾਂ ਦੇ ਕੋਲੇ ਕਿਰਚਾਂ ਨੇ ਸਾਰਿਆਂ ਕੋਲੇ। ਇਹ ਕਿਰਚ ਤੋਂ ਬਿਨਾਂ ਭਈਆ 5 ਮਿੰਟ ਨਹੀਂ ਰਹਿੰਦਾ। ਤੇ ਕਿਰਚ ਵੀ ਇਹਨਾਂ ਕੋਲ ਉਹ ਹੋਵੇਗੀ ਜਿਹੜੀ ਦਾਤਰੀ, ਜਿਹੜੀ ਰੇਤੀ ਦੀ ਬਣੀ, ਇੱਕ ਵਾਰ ਐਂ ਗਾਂਹ ਕਰਤੀ, ਪਿਛਾਂਹ ਕੀਤੀ, ਨਾੜਾਂ ਨਾਲ ਦੀ ਨਾਲ ਹੀ ਵੱਢ ਦੇਗੀ। ਕੀ ਲੋਕ ਸਾਡੇ ਸੋਚਦੇ ਨੇ? ਹਾਂ ਠੀਕ ਏ, ਆਉਣ, ਕੰਮ ਕਰਨ, ਆਪਦਾ ਜਾਣ, ਕੰਮ ਕਰਨ, ਆਪਦਾ ਜਾਣ। ਇਹ ਥੋੜ੍ਹਾ ਇੱਥੇ ਕੋਠੀਆਂ, ਜ਼ਮੀਨਾਂ, ਜਾਇਦਾਦਾਂ, ਪਰ ਘਟੀਆ ਲੋਕ ਯਾਰ ਸਾਡੇ ਨੇ, ਉਦੋਂ ਘਟੀਆ ਜਨਾਨੀਆਂ ਨੇ ਜਿਹੜੀਆਂ ਮੂੰਹ ਚੁੱਕ ਲੈਂਦੀਆਂ ਨੇ ਜਾ ਕੇ ਤੇ ਇਹਨਾਂ ਦੇ ਅੱਗੇ ਲੰਮੀਆਂ ਪੈ ਜਾਂਦੀਆਂ ਨੇ, ਆਹ ਸਾਡੇ ਟੈਟੂ ਬਣਾ ਦਿਓ, ਆਹ ਸਾਡੇ ਲੱਕ ਨੂੰ ਚੁੱਕ ਪੈ ਗਈ, ਆਹ ਕੱਢ ਦਿਓ, ਆਹ ਕੱਢ ਦਿਓ। ਇਹਦਾ ਵੇਖਣ ਵਾਲਾ ਇੱਕ ਜਲਸਾ ਉੱਥੇ। ਇੱਕ ਤੁਸੀਂ ਜਾ ਕੇ ਉੱਥੇ ਜਿਹੜੇ ਉੱਥੇ ਰਹਿੰਦੇ ਨੇ, ਜਿਹੜੇ ਉੱਥੇ ਗਏ ਨੇ, ਜਿਹੜੇ ਬੰਦੇ ਵੇਖ ਕੇ ਉਹਨੂੰ ਤੁਸੀਂ ਵੇਖੋ ਸੀ ਉੱਥੇ ਬਣਿਆ ਕੀ ਖੜਾ।
ਜਿੰਨੇ ਉੱਥੇ ਆਹ ਜਿਹੜੀਆਂ ਉਹ, ਕੀ ਉਹਨੂੰ ਸਾਡੇ ਪੀਜੀਆਂ ਪੂਜੀਆਂ ਜੀਆਂ ਨੇ, ਜੇ ਇੱਕ ਪੀਜੀ ਦੇ ਵਿੱਚ 20 ਘਰ ਨੇ ਨਾ, 20 ਕਮਰੇ ਨੇ, ਤੇ 20 ਦੇ ਵਿੱਚ 15 ਕਮਰੇ ਭਈਆਂ ਦੇ ਹੋਣਗੇ, ਪੰਜ ਪੰਜ ਕਮਰੇ ਆਪਣੇ ਪੰਜਾਬੀਆਂ ਦੇ ਹੋਣਗੇ। ਪੰਜਾਬੀਆਂ ਦੇ ਮੁੰਡੇ ਕੇ ਦੂਜੇ 15 ਭਈਏ ਰਹਿੰਦੇ ਹੋਣਗੇ ਉਹਦੇ ਚ, ਭਈਏ ਭਈਅਣੀਆਂ। ਹੋਰ ਦੱਸੋ, ਸਰਕਾਰ ਇਹਨਾਂ ਨੂੰ ਕਰਜ਼ਾ ਦਿੱਤੀ ਜਾਂਦੀ, ਮੁਹਾਲੀ, ਚੰਡੀਗੜ੍ਹ, ਵੱਡਿਆਂ ਸ਼ਹਿਰਾਂ ਵਿੱਚ ਇਹਨਾਂ ਨੂੰ ਕਰਜ਼ਾ ਦੇ ਕੇ ਪਲਾਟ ਕਟਾਈ ਜਾਂਦੀ ਇਹਨਾਂ ਦੇ, ਇਹ ਕਿਸ਼ਤਾਂ ਨਾਲ ਪੈਸੇ ਲਾਹੀ ਜਾਂਦੇ ਨੇ। ਇੰਨਾ ਜ਼ਿਆਦਾ ਆਟੋ, ਬੈਟਰੀ ਵਾਲਾ ਆਟੋ, ਪੈਟਰੋਲ ਵਾਲਾ ਆਟੋ, ਮੋਟਰਸਾਈਕਲ, ਕਾਰਾਂ ਉੱਥੇ ਉਹ ਚੱਲਦੀਆਂ ਪਈਆਂ ਕਿਰਾਏ ਤੇ, ਕਿਤੇ ਤਸੱਲੀ ਕਰਕੇ ਵੇਖੋ ਤੁਸੀਂ। ਤੇ ਸਾਡੇ ਪੰਜਾਬੀ ਚੁੱਕਦੇ ਨੇ ਮੂੰਹ, 20 ਤੋਂ 25 ਲੱਖ ਲਾ ਕੇ ਤੇ ਕੈਨੇਡਾ ਤੁਰ ਜਾਓ, ਅਮਰੀਕਾ ਤੁਰ ਜਾਓ, ਬਾਹਰ ਤੁਰ ਜਾਓ। ਉਹ ਤੁਸੀਂ ਉੱਥੇ ਜਾ ਕੇ ਡੀਸੀ ਲੱਗ ਜਾਂਦੇ ਜੇ, ਤੁਸੀਂ ਉੱਥੇ ਡੀਸੀ ਲੱਗ ਜਾਂਦੇ, ਜਾ ਕੇ ਕਰਨਾ ਤਾਂ ਤੁਸੀਂ ਉੱਥੇ ਕੰਮ ਹੀ ਤੋੜਨੇ ਤੁਸੀਂ ਬੇਰ ਹੀ ਨੇ, ਮਾਂਜਣੇ ਤੁਸਾਂ ਜੂਠੇ ਭਾਂਡੇ ਹੀ ਨੇ। ਤੇ ਗੁਰੂਆਂ ਪੀਰਾਂ ਦੀ ਧਰਤੀ ਤੁਸੀਂ ਛੱਡ ਕੇ ਤੇ ਉੱਥੇ ਤੁਰੇ ਜਾਂਦੇ ਜੇ, ਤੇ ਮਗਰ ਆ ਭਈਏ ਤੁਹਾਡੇ ਜਵਾਕ ਮਾਰੀ ਜਾਂਦੇ ਨੇ। ਆ ਭਈਏ ਤੁਹਾਡਾ ਜਿਹੜਾ ਅੱਜ ਤੋਂ 8 ਸਾਲਾਂ ਨੂੰ, ਮੇਰੀ ਗੱਲ ਨੋਟ ਕਰ ਲਿਆ ਜੇ, ਅੱਜ ਤੋਂ 3 ਸਾਲਾਂ ਨੂੰ ਚਰਚਾ ਹੀ ਚਰਚਾ ਹੋ ਜਾਣਗੀਆਂ, ਤੇ ਅੱਜ ਤੋਂ 8 ਸਾਲਾਂ ਨੂੰ ਤੁਹਾਨੂੰ ਸਭ ਤੋਂ ਜ਼ਿਆਦਾ ਭਈਏ ਦਿਸਣਗੇ। ਸਿੱਖ ਵਿਰਲਾ ਵਿਰਲਾ ਹੋ ਜਾਏਗਾ, ਵੇਖ ਲਿਆ ਜੇ ਜਿਹੜਾ ਹਾਲਾਤ ਚੱਲ ਪਿਆ। ਯਾਰ, ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਨੇ, ਕਮਾਲ ਹੋ ਗਈ। ਤੇ ਉੱਥੇ ਕਰਦੇ ਜਾ ਕੇ ਦਿਹਾੜੀਆਂ ਨੂੰ, ਉੱਥੇ ਕਿਹੜਾ ਡੀਸੀ ਲੱਗ ਜਾਂਦੇ ਜੇ ਵੀ ਤੁਸੀਂ ਜਾ ਕੇ ਜੱਜ ਲੱਗ ਜਾਂਦੇ, ਤੁਹਾਨੂੰ ਸਰਕਾਰੀ ਨੌਕਰੀ ਮਿਲ ਜਾਂਦੀ। ਕੋਈ ਜਿੰਨੇ ਤੁਸੀਂ ਗਏ ਮੈਨੂੰ ਵਿਖਾ ਦਿਓ। ਜੇ ਤੁਸੀਂ 10,000 ਬੰਦਾ ਗਏ ਤੇ ਤੁਹਾਨੂੰ 1000 ਬੰਦੇ ਨੂੰ ਕੋਈ ਬਾਹਰ ਦੇ ਦੇਸ਼ ਪੱਕੀ ਨੌਕਰੀ ਮਿਲੀ ਤੇ ਦੱਸ ਦਿਓ, ਕੱਢਦੇ ਤੁਸੀਂ ਨਹੀਂ ਹੀ ਆ। ਉੱਥੇ ਦੋ ਜੀ ਰਹਿੰਦੇ ਨੇ, ਪੂਰੀ ਮਿਹਨਤ ਕਰਨ ਤੇ ਫੇਰ ਰੋਟੀ ਖਾਂਦੇ ਨੇ। ਇੰਡੀਆ ਦੇ ਇੱਕ ਇਹ ਧਰਤੀ, ਇਕੱਲਾ ਬੰਦਾ ਕੰਮ ਕਰਨ ਵਾਲਾ 10 ਬੰਦੇ ਬਹਿ ਕੇ ਰੋਟੀ ਖਾ ਸਕਦੇ ਨੇ, 10 ਜੀ ਘਰੇ ਬਹਿ ਕੇ ਰੋਟੀ ਖਾਂਦੇ ਨੇ। ਇਹ ਗੁਰੂਆਂ ਪੀਰਾਂ ਦੀ ਧਰਤੀ। ਪਰ ਸਾਡੇ ਲੋਕ ਇਹ ਚੀਜ਼ਾਂ ਨੂੰ ਨਹੀਂ ਸਮਝਦੇ ਪਏ, ਸਾਡੇ ਲੋਕ ਇਹ ਨਹੀਂ ਸਮਝਦੇ। ਮੇਰੇ ਜਿਹੜੇ ਕੋਈ ਸੱਜਣ ਮਿੱਤਰ ਗਏ, ਜਿਹੜੇ ਕੋਈ ਡਰਾਈਵਰ ਗਏ ਨਾ, ਇੱਥੋਂ ਮੁੰਡਾ ਜਲੰਧਰੋਂ ਗਿਆ ਸੀ, ਉਹਨੇ ਦੱਸੀ ਮੈਨੂੰ ਦੋ ਮੀਆਂ ਬੀਬੀ ਨੇ ਗੱਲ ਕੱਲੀ ਕੱਲੀ। 2.5 ਸਾਲਾਂ ਬਾਅਦ ਮੁੜ ਆਏ ਨੇ ਉਹ। ਉਹਦੇ ਜਿਹੜੇ ਅੱਜ ਤੋਂ 25, 30, 30 ਸਾਲ ਦੇ ਪਹਿਲੋਂ ਗਏ ਨੇ, ਉਹ ਤਾਂ ਠੀਕ ਨੇ, ਤੇ ਜਿਹੜੇ ਆ ਨਵੇਂ ਹੁਣ ਜਾਂਦੇ, ਉਹਦੇ ਸਾਰੇ ਭੁੱਖੇ ਮਰਦੇ ਫਿਰਦੇ ਨੇ ਉੱਥੇ। ਇੱਕ ਦੁੱਕੀ ਦੀ ਇੱਜ਼ਤ ਨਹੀਂ ਹੈਗੀ। ਲੱਗਿਆ ਜਾਂਦਾ ਪਤਾ ਨਹੀਂ ਕਦੋਂ ਬੁੜ੍ਹੀ ਨੇ ਤਲਾਕ ਦਾ ਕਾਗਜ਼ ਹੱਥ ਫੜਾ ਦੇਣਾ। ਆਹ ਕਦਰ ਉੱਥੇ ਇਹਨਾਂ ਦੀ। ਤੇ ਇੱਥੇ ਸਰਦਾਰੀ ਕਰਦੇ ਛੱਡ ਕੇ ਤੁਰੇ ਜਾਂਦੇ ਨੇ। ਥੋੜ੍ਹਾ ਘਣਾ ਦਿਮਾਗ ਨੂੰ ਟਿਕਾਣੇ ਕਰੋ, ਆਪਦੀ ਧਰਤੀ ਤੇ ਆਓ, ਆਪਦੇ ਇੱਥੇ ਆਓ, ਆਪਦੇ ਪਿੰਡਾਂ 'ਚ ਆਓ। ਇਹਦੇ ਨਾਲ ਦੀ ਕਿਤੇ ਧਰਤੀ ਨਹੀਂ। ਅਸੀਂ ਸਮੁੰਦਰ ਦੇ ਕੰਢੇ ਤੋਂ ਹੋ ਕੇ ਮੁੜੇ ਆਂ। ਇਹਦੇ ਨਾਲ, ਪੰਜਾਬ ਦੇ ਨਾਲ ਦਾ ਕਿਤੇ ਵੀ ਨਜ਼ਾਰਾ ਨਹੀਂ ਹੈਗਾ। ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਜਿਹੜੇ ਮਰਜ਼ੀ ਦੇਸਾਂ 'ਚ ਚਲੇ ਜਾਓ। ਇਹੋ ਅੰਗਰੇਜ਼ ਕੱਢੇ ਸੀ, ਇਹਦੂੰ ਅੰਗਰੇਜ਼ ਨਾ ਹੀ ਕੱਢਦੇ ਚੰਗਾ ਸੀ। ਉਹ ਅੰਗਰੇਜ਼ ਕੱਢੇ, ਉਹ ਤੁਸੀਂ ਅੰਗਰੇਜ਼ਾਂ ਦੇ ਮਗਰ ਤੁਰੇ ਜਾਂਦੇ ਜੇ।
ਪਹਿਲੋਂ ਪਿਓ ਦਾਦੇ ਅੱਠ ਅੱਠ ਜਵਾਕ ਵਿਆਹੁੰਦੇ ਸੀ, ਕੁੜੀਆਂ ਮੁੰਡੇ, ਤੇ ਕੀ ਉਹ ਭੁੱਖੇ ਮਰ ਜਾਂਦੇ ਸੀ? ਇੱਕ ਇੱਕ ਜਵਾਕ, ਇੱਕ ਇੱਕ ਟੇਂਗੇ ਉੱਥੇ ਘੱਲ ਦਿੰਦੇ ਨੇ। ਇੱਥੋਂ ਜਨਾਨੀ ਕੱਲੀ ਕੁੜੀ ਉੱਥੇ ਘੱਲ ਦਿੰਦੇ ਨੇ, ਨੂੰਹ ਉੱਥੇ ਘੱਲ ਦਿੰਦੇ ਨੇ, ਉਹ ਮਗਰਲਾ ਮਗਰ ਮਰ ਜਾਂਦਾ। ਜਿਹੜੀ ਕੋਈ ਜ਼ਮੀਨ ਹੁੰਦੀ ਵੇਚ ਕੇ ਉੱਥੇ ਲਾ ਪੈਂਦੇ ਨੇ। ਘਰਾਂ ਦੇ ਘਰ ਬਹਿੰਦੇ ਪਏ ਨੇ, ਘਰਾਂ ਦੇ ਘਰ ਬਹੀ ਤੁਰੇ ਜਾਂਦੇ ਨੇ। ਲੋਕਾਂ ਨੂੰ ਦੌਰ ਚੱਲਿਆ। ਮੈਨੂੰ ਕੋਈ ਵਿਖਾਓ ਤਾਂ ਸਹੀ, ਜਿਹੜੇ ਕੈਨੇਡਾ 'ਚ ਗਏ ਨੇ, ਅਮਰੀਕਾ 'ਚ ਕਿਤੇ ਵੀ ਗਏ ਨੇ, ਉਹਨਾਂ ਨੇ ਕੋਈ 10 ਕਿੱਲੇ, 20 ਕਿੱਲੇ ਕੋਈ ਜ਼ਮੀਨ ਖਰੀਦੀ, ਵਿਖਾਓ। ਕੀ ਇੱਕ ਲੋਕ ਕੋਠੀ, ਕਿਹੜੀ ਤੁਸੀਂ ਕੋਠੀ ਦੀ ਗੱਲ ਕਰਦੇ ਆ ਯਾਰ? ਪੁਰਾਣੇ ਮਕਾਨ ਦੋ ਤਿੰਨ ਤਾਂ ਘਰ ਦੇ ਅੱਗੇ ਹੀ ਹੁੰਦੇ ਨੇ ਤੇ ਉਹ ਉਧੇੜ ਲਏ ਤੇ ਕੁਝ ਹੋਰ ਨਵੀਆਂ ਲਿਆ ਕੇ ਤੇ ਘੁੱਗੀਆਂ ਮੋਰਨੀਆਂ ਪਾ ਕੇ ਤੇ ਸਾਡਾ ਮੁੰਡਾ ਬਾਹਰ ਗਿਆ ਨੇ ਕੋਠੀ ਪਾ ਲਈ। ਕੋਠੀ ਚੱਟਣੀ ਹੈ। ਕੋਈ ਸਵਾਦ ਤਾਂ ਕੋਈ 10 ਕਿੱਲੇ ਜ਼ਮੀਨ ਖਰੀਦ ਕੇ ਵਿਖਾਵੇ ਵੀ ਕੈਨੇਡਾ ਅਮਰੀਕਾ ਗਿਆ। ਇੱਥੇ ਗੁੱਜਰਾਂ ਤੋਂ ਮੇਰਾ ਮਾਮਾ ਹੀ ਲੱਗਦਾ ਸੀ, ਉਹ ਗਿਆ ਸੀ ਤੇ ਉਦੋਂ ਲਾ ਕੇ ਆਇਆ ਉਹ 6 ਕਿ 7 ਸਾਲ, ਤੇ ਉਹਨੇ ਆ ਕੇ ਤੇ ਜ਼ਮੀਨ ਖਰੀਦੀ ਸੀ ਉਸ ਬੰਦੇ ਨੇ, ਉਦੋਂ ਪੈਸੇ ਬਣਦੇ ਸੀ। ਹੁਣ ਤਾਂ ਕੱਖ ਨਹੀਂ ਪੱਲੇ ਪੈਂਦਾ। ਆ ਵੇਖਿਆ ਅੱਜ ਕਿੰਨੀਆਂ ਵੀਡੀਓ ਆਉਂਦੀਆਂ, ਸਭ ਭੁੱਖੇ ਮਰਦੇ ਫਿਰਦੇ ਨੇ। ਤੇ ਪੰਜਾਬ ਦੀ ਧਰਤੀ ਇੱਥੇ ਜਿਹੜਾ ਮੰਗ ਕੇ ਉਹ ਵੀ ਰੋਟੀ ਰੱਜ ਕੇ ਖਾ ਕੇ ਸੌਂਦਾ। ਤੇ ਭਈਆਂ ਨੇ ਤੁਹਾਡੇ ਵਾਸਾ ਕਰ ਲਿਆ, ਮੋੜਿਓ ਆਰਾਮ ਨਾਲ ਤੇ ਆਪਦਾ ਪੰਜਾਬ ਨਾ ਛੱਡੋ। ਤੇ ਇਹਨਾਂ ਨੂੰ ਭਈਆਂ ਨੂੰ ਭਜਾਓ ਪੰਜਾਬ ਦੇ ਵਿੱਚੋਂ, ਕੰਮ ਕਰਨ ਤੇ ਇਹਨਾਂ ਨੂੰ ਇਹਨਾਂ ਰੱਸੇ ਵਲੇਟੋ ਵੀ ਤੁਰਦੇ ਹੋ ਜੋ ਸਰਕਾਰ ਨੂੰ ਰੋਵੋ ਵੀ ਕੋਈ ਕਾਨੂੰਨ ਬਣਾ ਦਿਓ। ਤੇ ਆਹ ਜਨਾਨੀਆਂ ਸ਼ਰਮ ਕਰਨ ਮਾੜੀ ਮੋਟ, ਜਿਹੜੀਆਂ ਇਹਨਾਂ ਨਾਲ ਧੱਕੇ ਖਾਂਦੀਆਂ ਫਿਰਦੀਆਂ, ਤੁਰੀਆਂ ਫਿਰਦੀਆਂ ਜਾ ਕੇ। ਤੁਹਾਨੂੰ ਰੱਬ ਨੇ ਰੰਗ ਰੂਪ ਦਿੱਤਾ ਹੈ ਨਾ, ਤੇ ਟੈਟੂ ਨਾ ਬਣਵਾਓ। ਟੈਟੂਆਂ ਨਾਲ ਤੁਸੀਂ ਸੋਹਣੀਆਂ ਨਹੀਂ ਲੱਗਦੀਆਂ ਵੀ ਤੁਸੀਂ ਟੈਟੂਆਂ ਨਾਲ ਬੜੀਆਂ ਸੋਹਣੀਆਂ ਲੱਗਦੀਆਂ ਜੀ। ਜਿਹਨੂੰ ਮਹਾਰਾਜ ਨੇ ਰੰਗ ਰੂਪ ਦਿੱਤਾ ਨਾ, ਉਹਦੇ ਉੱਤੇ ਕੋਈ ਚੀਜ਼ ਨਹੀਂ ਹੈਗੀ। ਸ਼ਰਮ ਕਰੋ ਮਾੜੀ ਮੋਟ ਕੋਈ। ਉਹ ਭਈਏ ਜਿਨ੍ਹਾਂ ਨੂੰ ਲੋਕ ਗੱਲ ਨਹੀਂ ਕਰਕੇ ਗੋਡੇ ਗੋਡੇ ਮੁਸ਼ਕ ਮਾਰਦਾ ਤੇ ਤੁਸੀਂ ਧੱਕੇ ਖਾਂਦੀਆਂ ਫਿਰਦੀਆਂ ਜੀ।